ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਵੱਡੀ ਸੇਲ ਜੀ। ਕੱਲ ਜੋ ਸੇਲ ਰਹੂਗੀ ਜੀ ਐਤਵਾਰ ਦੀ ਜੀ, ਸਵੇਰੇ 9:15 ਵਜੇ ਤੋਂ ਲੈ ਕੇ ਜੀ 12 ਵਜੇ ਤੱਕ ਰਹਿਣੀ ਹੈ ਜੀ। ਇਸ ਦੇ ਵਿੱਚ ਕਾਫੀ ਆਫਰਾਂ ਨੇ ਜੀ। ਸਾਰਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਾਲ ਦਿਖਾ ਰਹੇ ਹਾਂ ਜੀ, ਜੋ ਜੋ ਅਸੀਂ ਕੱਲ ਡਿਸਪਲੇ ਦੇ ਵਿੱਚ ਕਰਾਂਗੇ ਜੀ। 3 ਘੰਟਿਆਂ ਦੀ ਸੇਲ ਰਹਿਣੀ ਹੈ ਜੀ। 9:15 ਵਜੇ ਸ਼ੋਪ ਓਪਨ ਹੋਣੀ ਹੈ, 12 ਵਜੇ ਤੱਕ ਦਾ ਟਾਈਮ ਹੈ ਜੀ। ਕੱਲ ਸ਼ੋਪ 12 ਵਜੇ ਤੱਕ ਓਪਨ ਰਹੂਗੀ। 12 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਸੇਲ ਦਾ ਫਾਇਦਾ ਉਠਾ ਸਕਦੇ ਹੋ ਜੀ। ਤੇ ਹਾਂਜੀ, ਅਸੀਂ ਤੁਹਾਨੂੰ ਸ਼ੋਅ ਕਰਦੇ ਹਾਂ ਜੋ ਜੋ ਮਾਲ ਅਸੀਂ ਸੇਲ ਦੇ ਵਿੱਚ ਲਗਾਇਆ ਜੀ। ਇੱਕ ਇਹ ਆਈਟਮ ਤੁਸੀਂ ਦੇਖ ਸਕਦੇ ਹੋ ਜੀ, ਇਹ ਟੈਬੀ ਕਰਸ਼ ਦੇ ਸਾਰੇ 4-5 ਤਰ੍ਹਾਂ ਦੇ ਕੱਪੜੇ ਹੋਣਗੇ। ਇਹਨਾਂ ਦੀ ਕੱਟ ਹੋਊਗੀ 5 ਮੀਟਰ 6 ਮੀਟਰ ਦੀ। ਨਵਾਂ ਸਟਾਕ ਆਇਆ ਜੀ, ਪਿਛਲੀ ਵਾਰ ਵੀ ਓਪਨ ਕੀਤਾ ਸੀ, ਅੱਜ ਦੁਬਾਰਾ ਤੋਂ ਰੀਸਟਾਕ ਹੋਇਆ ਜੀ। ਨਵੇਂ ਰੰਗ ਹੈ, ਨਵਾਂ ਕੱਪੜਾ ਹੈ। 350 ਰੁਪਏ ਦਾ ਸੂਟ ਜੀ, 5 ਮੀਟਰ ਹੋਵੇ ਚਾਹੇ 6 ਮੀਟਰ ਹੋਵੇ, ਚਾਹੇ ਕੱਪੜਾ 5 ਮੀਟਰ ਹੋਵੇ ਚਾਹੇ 6 ਮੀਟਰ ਹੋਵੇ, ਸੂਟ ਰਹੂਗਾ 350 ਰੁਪਏ ਦਾ ਜੀ। ਤੇ ਕੱਲ੍ਹ ਨੂੰ ਤੁਸੀਂ ਇਹ ਕੱਪੜਾ ਜੋ ਲਾਸਟ ਟਾਈਮ ਕਸਟਮਰ ਨੂੰ ਨਹੀਂ ਮਿਲਿਆ ਸੀ, ਕੱਲ੍ਹ ਆ ਕੇ ਖਰੀਦ ਕੇ ਲਿਜਾ ਸਕਦੇ ਹੋ ਜੀ। ਕੱਲ੍ਹ ਸਿਰਫ 12 ਵਜੇ ਤੱਕ ਹੀ ਰਹੂਗਾ ਟਾਈਮ ਜੀ, 12 ਵਜੇ ਦਾ ਟਾਈਮ ਲਾਸਟ ਹੈ ਜੀ। ਹਾਂਜੀ, ਏਕੇ ਦੇ ਪਸ਼ਮੀਨੇ ਉੱਤੇ ਫਿਰ ਤੋਂ ਆਫਰ ਹੈ ਜੀ, ਤੇ ਰਸੀਆ ਦੇ ਪਸ਼ਮੀਨੇ ਉੱਤੇ ਫਿਰ ਤੋਂ ਆਫਰ ਹੈ। ਆਹ ਤੁਸੀਂ ਦੇਖ ਸਕਦੇ ਹੋ ਰਸੀਆ ਦਾ ਪਸ਼ਮੀਨਾ, ਇਹ ਤੁਹਾਨੂੰ ਦਿੱਤਾ ਜਾਊਗਾ ਜੀ 600 ਰੁਪਏ ਦੇ ਵਿੱਚ 5 ਮੀਟਰ। ਏਕੇ ਦਾ ਪਸ਼ਮੀਨਾ ਤੁਹਾਨੂੰ ਦਿੱਤਾ ਜਾਊਗਾ ਜੀ 500 ਰੁਪਏ ਦੇ ਵਿੱਚ। ਕੱਲ੍ਹ ਫਿਰ ਤੋਂ ਆਫਰ ਹੈ ਜੀ ਸੰਡੇ। ਤੇ ਇੱਕ ਚਨੂਨ ਦਾ ਦੁਪੱਟਾ ਜੀ, ਉਹ ਆਪਾਂ ਪਿਛਲੀ ਵਾਰ ਵੀ ਸੇਲ 'ਚ ਲਗਾਇਆ ਸੀ, ਰੰਗਦਾਰ ਚਨੂਨ ਦਾ ਦੁਪੱਟਾ ਜੀ। ਆ ਤੁਸੀਂ ਰੰਗ ਦੇਖ ਸਕਦੇ ਹੋ ਜੀ, ਇਹ ਕਲਰ ਹੈ ਜੀ ਜੋ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ। 2.5 ਮੀਟਰ ਦਾ ਦੁਪੱਟਾ ਦਿੱਤਾ ਜਾਊਗਾ 200 ਰੁਪਏ ਦੇ ਵਿੱਚ ਜੀ। ਹਾਂਜੀ, ਤੁਹਾਨੂੰ ਚਾਰ ਆਫਰ ਅਸੀਂ ਦਿਖਾ ਚੁੱਕੇ ਹਾਂ ਜੀ। ਇੱਕ ਆਪਾਂ ਨੇ ਪਸ਼ਮੀਨੇ ਦੇ ਉੱਤੇ ਜੀ ਵਰਕ ਰੈਡੀ ਕਰਵਾਇਆ ਜੀ, ਏਕੇ ਟੈਕਸ ਦਾ ਪਸ਼ਮੀਨੇ ਦਾ ਸੂਟ ਹੋਊਗਾ ਜੀ, ਆਪਾਂ ਨੇ ਉਹਨਾਂ ਉੱਤੇ ਵਰਕ ਕਰਾਇਆ ਜੀ, ਕਾਵੀਆ ਵਰਕ ਕਰਾਇਆ ਜੀ, ਘੇਰੇ ਦਾ ਵਰਕ ਹੋਊਗਾ ਪਲੱਸ ਬਾਵਾਂ ਦਾ ਵਰਕ ਹੋਊਗਾ ਜੀ। ਤੁਸੀਂ ਇਹ ਡਿਜ਼ਾਈਨ ਦੇਖ ਸਕਦੇ ਹੋ, ਆਹ ਜੋ ਡਿਜ਼ਾਈਨ ਦਿਖ ਰਿਹਾ ਜੀ ਤੁਹਾਨੂੰ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਫਸਟ ਡਿਜ਼ਾਈਨ, ਸੈਕਿੰਡ ਡਿਜ਼ਾਈਨ ਜੀ, ਆਹ ਥਰਡ ਡਿਜ਼ਾਈਨ ਜੀ, ਫੋਰਥ ਡਿਜ਼ਾਈਨ, ਫਿਫਥ ਡਿਜ਼ਾਈਨ, ਸਾਰਿਆਂ ਦੇ ਵਿੱਚ 6-6 ਰੰਗ ਰੈਡੀ ਕਰਵਾਏ ਆਪਾਂ ਨੇ, 6-6 ਰੰਗ ਰੈਡੀ ਕਰਵਾਇਆ ਜੀ। 1000 ਰੁਪਏ ਦਾ ਸੂਟ ਇਹ ਦਿੱਤਾ ਜਾਊਗਾ ਜੀ। ਜੋ ਵੀ ਕਸਟਮਰ ਖਰੀਦਣਾ ਚਾਹੁੰਦਾ ਜੀ ਵਰਕ ਵਾਲਾ ਸੂਟ ਜੀ, ਤਾਂ ਕੱਲ੍ਹ ਸ਼ੋਪ 'ਤੇ ਜ਼ਰੂਰ ਵਿਜ਼ਿਟ ਕਰ ਲੈਣ ਜੀ। ਸਮਾਂ ਹੈਗਾ ਜੀ 9:15 ਵਜੇ ਤੋਂ ਲੈ ਕੇ 12 ਵਜੇ ਤੱਕ। ਇਹ ਵਰਕ ਵਿੱਚ ਹੀ ਵਰਕ ਪਸ਼ਮੀਨੇ ਦਾ ਸੂਟ ਜੀ, ਘੇਰਾ ਵਰਕ ਹੋਊਗਾ ਪਲੱਸ ਬਾਜੂ ਵਰਕ ਹੋਊਗਾ ਜੀ, ਕਾਵੀਆ ਵਰਕ ਨਾਲ ਕੀਤਾ ਹੋਊਗਾ ਜੀ। 1000 ਰੁਪਏ ਦੇ ਵਿੱਚ ਦਿੱਤਾ ਜਾਊਗਾ। ਜੇ ਤੁਸੀਂ ਇਕੱਲਾ ਸੂਟ ਖਰੀਦਣਾ ਚਾਹੁੰਦੇ ਹੋ ਪਸ਼ਮੀਨੇ ਦਾ ਜੀ ਬਿਨਾਂ ਵਰਕ ਤੋਂ, ਤਾਂ 500 ਦਾ ਏਕੇ ਟੈਕਸ ਦਾ। ਰਸੀਆ ਦਾ ਜੀ ਸੂਟ ਦਿੱਤਾ ਜਾਊਗਾ ਜੀ 600 ਰੁਪਏ ਦੇ ਵਿੱਚ ਜੀ। ਤੇ ਤੁਸੀਂ ਰਾਮਟੈਕਸ ਦਾ ਸ਼ੇਡ ਕਾਰਡ ਲੈ ਕੇ ਆਈਓ। ਪਸ਼ਮੀਨਾ ਆਪਣੇ ਕੋਲ ਰਾਮਟੈਕਸ ਦਾ ਵੀ ਆ ਚੁੱਕਿਆ ਜੀ, ਸਾਰੇ ਰੰਗ ਅਵੇਲੇਬਲ ਹੈ ਜੀ। ਪਸ਼ਮੀਨੇ ਦਾ ਰੇਟ ਰਾਮਟੈਕਸ ਦਾ ਰਹੂਗਾ 800 ਰੁਪਏ ਦਾ 5 ਮੀਟਰ ਜੀ। ਪਸ਼ਮੀਨੇ ਦਾ ਰੇਟ ਰਹੂਗਾ 800 ਰੁਪਏ ਦਾ 5 ਮੀਟਰ।
ਇੱਕ ਹੋਰ ਆਫਰ ਹੈ ਜੀ ਤੁਹਾਡੇ ਲਈ। ਇੱਕ ਆ ਤੁਸੀਂ ਚੈੱਕ ਵਾਲਾ ਪਸ਼ਮੀਨਾ ਦੇਖ ਰਹੇ ਹੋ ਜੀ, ਏਕੇ ਟੈਕਸ ਦਾ ਅੱਜ ਹੀ ਆਇਆ ਮਾਲ ਜੀ। ਇਹ ਏਕੇ ਟੈਕਸ ਦਾ ਪਸ਼ਮੀਨਾ ਜੀ, ਚੈੱਕਮੇਟ ਨੰਬਰ ਹੈ ਜੀ। ਇਸ ਦੇ 25 ਕੁ ਰੰਗ ਆਏ ਜੀ, ਤੁਸੀਂ ਆ ਦੇਖ ਸਕਦੇ ਹੋ, 25 ਰੰਗ ਆਏ ਜੀ ਚੈੱਕਮੇਟ ਪਸ਼ਮੀਨੇ ਦੇ ਜੀ। ਸੇਮ ਰੇਟ ਦਿੱਤਾ ਜਾਊਗਾ ਜੀ, 5 ਮੀਟਰ 500 ਰੁਪਏ ਦਾ। ਇਹ ਵੀ ਤੁਸੀਂ ਕੱਲ੍ਹ ਆ ਕੇ ਖਰੀਦ ਸਕਦੇ ਹੋ ਜੀ। ਹਾਂਜੀ।